ਲਓ ਜੀ ਕਿਸਾਨ ਵੀਰੋ, ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਜਾਮਣਾਂ ਦੀ ਬੋਲੀ ਤੇ ਤੇ ਬੋਲੀ ਸਟਾਰਟ ਹੋਣ ਲੱਗੀ ਹੈ। ਦੇਖਦੇ ਹਾਂ ਜਾਮਣ ਕੀ ਰੇਟ ਵਿਕਦੀ ਆ। ਲਓ ਜੀ ਦੇਖੋ, ਕੁਆਲਿਟੀ ਕਰੋ ਚੈੱਕ ਜੀ, ਬਹੁਤ ਵਧੀਆ ਕੁਆਲਿਟੀ ਹੈ, ਮੋਟੀ ਵਧੀਆ ਜੰਮੂ। ਦੇਖੋ ਨਾਗ ਹੈਗੇ ਆ ਜੀ ਦੋ ਚਾਰ ਛੇ ਅੱਠ ਵੀਹ ਕੁ ਨਾਗ ਹੈਗੇ, ਵੀਹ ਪੱਚੀ ਨਾਗ ਹੈਗੇ। ਦੇਖੋ ਵੀਹ ਪੱਚੀ ਕਰੇਟ ਹੈਗੇ ਜਾਮਣਾਂ ਦੇ।
ਇਧਰੋਂ ਬੋਲਣਾ ਬੋਲੋ।
ਲੈ ਬਈ ਕੋਟਕਪੂਰਾ ਦੀ ਮੰਡੀ ਦੇ ਵਿੱਚ ਤਕਰੀਬਨ ਜਿਵੇਂ ਤਰੀਕ ਹੋ ਗਈ ਪੱਚੀ ਜੂਨ ਦੋ ਹਜ਼ਾਰ ਪੱਚੀ ਬਾਈ, ਪੱਚੀ ਜੂਨ ਦੋ ਹਜ਼ਾਰ ਪੱਚੀ, ਪੱਚੀ ਤਰੀਕ ਤੇ ਦੋ ਹਜ਼ਾਰ ਪੱਚੀ ਚੱਲੀ ਜਾਂਦਾ ਬਾਈ।
ਯਾਰ ਮੰਡੀ ਦਾ ਸੱਠ ਰੁਪਏ ਵੀਡੀਓ ਚਾਹੀ, ਮੈਂ ਕਿਹਾ ਫਿਰ ਵੀਡੀਓ
ਤੇ ਜਾਮਣ ਦੀ ਕੁਆਲਿਟੀ ਵਿਖਾਉਣੇ ਤੁਹਾਨੂੰ, ਜਾਮਣ ਕਿੱਥੋਂ ਕਿੱਥੋਂ ਆਈ ਆ ਬਾਈ। ਇਧਰ ਬਾਈ
ਆਪਣੇ ਕੋਲੇ ਤਾਂ ਹੈ
ਗੱਲਬਾਤ ਕਰਦੇ ਆ ਬਾਕੀ ਤੁਹਾਨੂੰ ਬੋਲੀ ਵਿਖਾਉਂਦੇ ਆ ਤੁਹਾਨੂੰ ਪਹਿਲਾਂ ਲਾਈਵ ਯਾਰ ਕੀ ਕੀ ਰੇਟ ਜਿਹੜੇ ਤੁਹਾਨੂੰ ਅੱਜ।
ਕਰੋ ਜੀ ਕੁਆਲਿਟੀ ਚੈੱਕ ਕਰੋ।
ਜੰਮੂ ਵੀ ਆ ਲਾ ਬਈ, ਆਹ ਗੋਲ ਗੋਲ ਬਾਈ ਜੰਮੂ, ਇਹਨਾਂ ਦਾ ਰੇਟ ਵੀ ਵਿਖਾਵਾਂਗੇ ਤੇ ਜਾਮਣ ਵੀ ਆਈ ਆ ਬਾਈ। ਦੇਖਦੇ ਆ ਬਾਕੀ ਕੀ ਰੇਟ ਹਾਲੇ ਨਾ। ਜਾਮਣ ਦੀ ਕੁਆਲਿਟੀ ਤੁਹਾਨੂੰ ਦੱਸਦੀ ਹੈ, ਤੀਹ ਤੀਹ ਦੇ ਵਿੱਚ ਬਹੁਤ ਚੰਗੀ ਆ।
ਇਹ ਜਾਮਣ ਆ ਜੀ, ਆਹ ਜੰਮੂ ਆ।
ਹਾਂ, ਬਣੂਗੀ ਕੁਆਲਿਟੀ ਇੱਕ ਦੋ ਦਿਨਾਂ ਚ, ਦੋ ਤਿੰਨ ਦਿਨਾਂ ਚ ਬਣੂਗੀ।
ਲਓ ਜੀ ਬੋਲੀ ਸ਼ੁਰੂ ਹੋਣ ਲੱਗੀ ਹੈ, ਦੇਖਦੇ ਹਾਂ ਕੀ ਰੇਟ ਜਾਂਦੀ ਹੈ ਜਾਮਣ ਕੋਟਕਪੂਰੇ ਮੰਡੀ ਦੇ ਵਿੱਚ।
ਲੈ ਬਾਈ, ਕਰਦੇ ਆ ਸ਼ੁਰੂ ਬਾਈ।
ਓਏ ਇਹਦੇ ਵਿੱਚੋਂ ਮੇਰੀ ਗੱਲ ਸੁਣ, ਥੋੜੇ ਪਹਿਲਾਂ ਦੋ ਕਰਕੇ ਬੰਦ ਕਰ ਲੈਣ ਪਾਸੇ ਕਰ। ਕਿੰਨੇ ਰਹਿ ਗਈਆਂ ਹੁਣ ਇੱਥੇ?
ਤਿੰਨ ਰਹਿ ਗਈਆਂ।
ਤਿੰਨ ਹੀ ਰਹਿ ਗਈਆਂ ਬਾਕੀ। ਹਾਂ, ਤਿੰਨਾਂ ਦੀ ਬੋਲੋ ਜੀ ਹੁਣ, ਤਿੰਨਾਂ ਦੀ ਬੋਲੋ ਜੀ ਹੁਣ। ਬੋਲੋ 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 ਕਰੀ ਬੋਲੋ, ਅੱਸੀ ਕਰੇ ਕਰਦੇ ਤਿੰਨਾਂ ਦੇ।
ਕਾਲੇ ਖਿੱਚ ਗਏ।
ਬੋਲੋ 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 ਬੋਲੋ। ਸੱਤਰ ਕਰੇ ਜੀ, ਤਿੰਨ ਗੱਡੀਆਂ ਸੱਤਰ ਕਰੇ ਜੀ, ਤਿੰਨ ਗੱਡੀਆਂ ਸੱਤਰ ਕਰੇ ਜੀ, ਤਿੰਨ ਗੱਡੀਆਂ ਸੱਤਰ ਕਰੇ ਜੀ। ਬੋਲੋ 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 ਬੋਲੋ। ਤਿੰਨ ਗੱਡੀਆਂ ਪੰਜਾਹ ਕਰੇ ਜੀ, ਤਿੰਨ ਗੱਡੀਆਂ ਪੰਜਾਹ ਕਰੇ ਜੀ, ਤਿੰਨ ਗੱਡੀਆਂ ਪੰਜਾਹ ਕਰੇ ਜੀ, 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 ਪੰਜਾਹ ਕਰੇ ਜੀ। ਮਾਮਾ ਇੱਧਰ ਬੋਲ ਲੈ, ਜਿਹੜੇ ਪਾਸੇ ਤੂੰ ਫਿਰਦਾ ਉਹ ਤੈਨੂੰ ਨਹੀਂ ਮਿਲਣਾ, ਮੈਂ ਤੈਨੂੰ ਦੱਸਦਾ।
ਇੱਧਰੋਂ ਲੈਣ ਵਾਲਾ ਵੀ ਚੱਲੂ ਕੰਮ।
ਜਿਹੜੇ ਦਿਮਾਗ 'ਚ ਤੂੰ ਫਿਰਦਾ ਉਹ ਤੇਰੇ ਦਿਮਾਗ 'ਚ ਨਹੀਂ ਹੈਗਾ, ਮੈਂ ਦੱਸਦਾ।
ਉਹੀ ਲਵਾਂਗੇ ਮੈਂ।
ਚੱਲ ਤੂੰ ਵੇਖ ਲਈ, ਤੂੰ ਭਿੜ ਲਈ ਫਿਰ, ਤੂੰ ਭਿੜ ਲਈ ਫਿਰ, ਹੋਰ ਕੀ ਹੈ ਤੈਨੂੰ ਪਤਾ। ਬੋਲੋ ਬੋਲੋ ਬੋਲੋ। ਤਿੰਨ ਕਰੇਟੀਆਂ ਪੰਜਾਹ ਖਰੇ ਆ, ਪੰਜਾਹ ਖਰੇ ਆ, ਪੰਜਾਹ ਖਰੇ ਆ, ਤਿੰਨ ਕਰੇਟੀਆਂ ਪੰਜਾਹ ਖਰੇ ਆ, ਤਿੰਨ ਕਰੇਟੀਆਂ ਦੇ ਪੰਜਾਹ ਖਰੇ ਆ ਜੀ, ਤਿੰਨ ਕਰੇਟੀਆਂ ਪੰਜਾਹ ਖਰੇ ਆ, ਪੰਜਾਹ ਖਰੇ ਆ, ਪੰਜਾਹ ਖਰੇ ਆ, ਪੰਜਾਹ ਖਰੇ ਆ, ਤਿੰਨ ਕਰੇਟੀਆਂ ਪੰਜਾਹ ਰੁਪਏ ਖਰੇ ਆ ਜੀ, ਤਿੰਨ ਕਰੇਟੀਆਂ ਪੰਜਾਹ ਰੁਪਏ ਲੱਗੇ ਹੋਏ ਆ, ਤਿੰਨ ਕਰੇਟੀਆਂ ਪੰਜਾਹ ਲੱਗੇ ਹੋਏ ਆ, ਤਿੰਨ ਕਰੇਟੀਆਂ ਪੰਜਾਹ ਰੁਪਏ ਕਰੇ ਆ, ਤਿੰਨ ਕਰੇਟੀਆਂ ਪੰਜਾਹ ਰੁਪਏ ਕਰੇ ਆ, ਤਿੰਨ ਕਰੇਟੀਆਂ ਪੰਜਾਹ ਰੁਪਏ ਕਰੀ ਆ। ਸੌਦਾ ਪੜਤੇ ਵਾਲਾ ਦੇਖ ਲਓ, ਚੈੱਕ ਕਰ ਲਓ, ਤਸੱਲੀ ਕਰ ਲਓ। ਤਿੰਨ ਕਰੇਟੀਆਂ ਪੰਜਾਹ ਰੁਪਏ ਕਰੇ ਆ, ਤਿੰਨ ਕਰੇਟੀਆਂ ਪੰਜਾਹ ਰੁਪਏ ਕਰੇ ਆ ਜੀ, ਤਿੰਨ ਕਰੇਟੀਆਂ ਪੰਜਾਹ ਰੁਪਏ ਕਰੇ ਆ ਜੀ। ਬੋਲੋ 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 ਬਾਈ ਜੀ, ਬੋਲੋ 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 ਬੋਲੋ। ਪਚਵੰਜਾ ਖਰੇ ਆ ਜੀ, ਪਚਵੰਜਾ ਖਰੇ ਆ ਜੀ, ਸੱਠ ਖਰੇ ਆ ਜੀ, ਸੱਠ ਖਰੇ ਆ ਜੀ, ਸੱਠ ਖਰੇ ਆ ਜੀ, ਪੈਂਹਠ ਖਰੇ ਆ ਜੀ, ਪੈਂਹਠ ਖਰੇ ਆ ਜੀ, ਤਿੰਨ ਕਰੇਟੀਆਂ ਪੈਂਹਠ ਖਰੇ ਆ ਜੀ, ਤਿੰਨ ਕਰੇਟੀਆਂ ਪੈਂਹਠ ਖਰੇ ਆ ਜੀ, ਤਿੰਨ ਕਰੇਟੀਆਂ ਪੈਂਹਠ ਖਰੇ ਆ ਜੀ, ਸੱਤਰ ਖਰੇ ਆ ਜੀ, ਸੱਤਰ ਖਰੇ ਆ ਜੀ, ਤਿੰਨ ਕਰੇਟੀਆਂ ਸੱਤਰ ਰੁਪਏ ਖਰੇ ਆ, ਜਮਾ ਸੁੱਕੀ ਜਾਮਣ ਹੈ। ਤਿੰਨ ਕਰੇਟੀਆਂ ਸੱਤਰ ਰੁਪਏ ਖਰੇ ਆ, ਤਿੰਨ ਕਰੇਟੀਆਂ ਸੱਤਰ ਰੁਪਏ ਖਰੇ ਆ, ਤਿੰਨ ਕਰੇਟੀਆਂ ਸੱਤਰ ਰੁਪਏ ਖਰੇ ਆ ਜੀ, ਤਿੰਨ ਕਰੇਟੀਆਂ ਸੱਤਰ ਰੁਪਏ ਖਰੇ। ਸੰਤੋਸ਼ ਮੋਗਾ। ਚਲੋ
ਲਓ ਜੀ, ਤਿੰਨ ਕਰੇਟਾਂ ਦੇ ਲੱਗੇ ਸੱਤਰ ਰੁਪਏ।
ਇਹ ਵੇਖਿਆ ਬਾਈ?
ਹਾਂ, ਵੇਗੀਆਂ, ਤਿੰਨ ਕਰੇਟਾਂ ਵੇਗੀਆਂ ਸੱਤਰ ਰੁਪਏ ਹਿਸਾਬ ਨਾਲ। ਆਹ ਤਿੰਨ ਕਰੇਟਾਂ ਵੇਗੀਆਂ ਜੀ।
ਹਜ਼ਾਰ ਰੁਪਇਆ ਲੇਬਰ ਦਾ ਬਣਾਈ ਦਾ ਮੁੱਲ ਤੇ ਬਾਈ ਕਿੱਲੋ ਦੇ ਹਿਸਾਬ ਨਾਲ ਵੇਚੀ ਹੈ, ਰੁਪਈਏ ਕਿੱਲੋ ਦੇ ਹਿਸਾਬ ਨਾਲ।
ਬੋਲੋ ਬਈ, ਕਿਹਦੀ ਹੈ? ਤੁਹਾਡੀ ਹੈ? ਚਲੋ ਲੋ ਲੋ, ਬੋਲੋ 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 ਬੋਲੋ, ਕਿਹਦੀ ਹੈ ਵੀਰੇ? ਬੋਲੋ ਜਾਮਣ, ਬੋਲੋ ਕਿਹਦੀ ਹੈ? ਬੋਲੋ ਬੋਲੋ ਬੋਲੋ। ਪਹਿਲਾਂ ਵਾਲੀ ਵੇਖੀ ਨਾ ਆਪਣੀ ਇੱਕ। ਪੰਜਾਹ ਰੁਪਏ ਦਾ। ਪੰਜਾਹ ਖਰੇ, ਪੰਜਾਹ ਖਰੇ, ਪੰਜਾਹ ਖਰੇ, ਪੰਜਾਹ ਖਰੇ, ਪੰਜਾਹ ਖਰੇ, ਪੰਜਾਹ ਖਰੇ। ਇੱਕ ਰੇਡੀ ਪੰਜਾਹ ਖਰੇ, ਇੱਕ ਰੇਡੀ ਪੰਜਾਹ ਖਰੇ ਜੀ, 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 ਇੱਕ ਰੇਡੀ ਪੰਜਾਹ ਖਰੇ, ਪਚਵੰਜਾ ਖਰੇ ਜੀ, ਪਚਵੰਜਾ ਖਰੇ ਜੀ, ਪਚਵੰਜਾ ਖਰੇ ਜੀ, ਇੱਕ ਰੇਡੀ ਪਚਵੰਜਾ ਖਰੇ ਜੀ, ਇੱਕ ਰੇਡੀ ਪਚਵੰਜਾ ਰੁਪਏ ਖਰੇ ਜੀ, ਇੱਕ ਰੇਡੀ ਪਚਵੰਜਾ ਖਰੇ ਜੀ, ਸੱਠ ਖਰੇ ਜੀ, ਸੱਠ ਖਰੇ ਜੀ। ਨਹੀਂ ਰੱਖਣੀ ਕੋਈ ਤੁਸੀਂ ਮੈਨੂੰ ਮਾੜਾ ਚੁਆਇਸ ਦੱਸ ਦਿਓ ਕਿਹੜੀ ਚਾਹੀਦੀ ਹੈ, ਫਿਰ ਪਤਾ ਕੀ ਹੈ, ਫਿਰ ਮੈਂ ਉਹ ਜੀ ਰੱਖ ਦੂੰ, ਗੱਲ ਖਤਮ, ਉੱਥੇ ਹੀ ਪਤਾ ਲਾ ਦਾਂਗੇ ਆਪਾਂ ਕਿ ਨਹੀਂ। ਤੁਹਾਨੂੰ ਪਸੰਦ ਨਾ ਮੇਰੀ ਰੱਖੀ ਕੀ ਫਾਇਦਾ ਫਿਰ? ਤੁਸੀਂ ਵੇਖੋ। ਸੱਠ ਖਰੇ ਜੀ, ਸੱਠ ਖਰੇ ਜੀ, ਸੱਠ ਖਰੇ ਜੀ, ਸੱਠ ਖਰੇ ਜੀ, ਸੱਠ ਰੁਪਏ ਜਾ ਰਹੀ ਹੈ ਜੀ, ਸੱਠ ਰੁਪਏ ਜਾ ਰਹੀ ਹੈ ਜੀ, ਸੱਠ ਰੁਪਏ ਜਾ ਰਹੀ ਹੈ ਜੀ, ਸੱਠ ਰੁਪਏ ਜਾ ਰਹੀ ਕਰੇਟੀ, ਸੱਠ ਰੁਪਏ ਜਾ ਰਹੀ ਹੈ ਜੀ, ਕਰੇਟੀ ਸੱਠ ਰੁਪਏ ਜਾ ਰਹੀ ਹੈ ਜੀ, ਕਰੇਟੀ ਸੱਠ ਰੁਪਏ ਜਾ ਰਹੀ ਹੈ ਜੀ। ਬੋਲੋ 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 ਬੋਲੋ। ਜਾਂਦਾ ਜਾਂਦਾ ਮਾਮਾ ਕੀ ਸਾਥ ਜਾਣੇ ਤੂੰ ਆ ਲਿਖੋ ਸੱਠ ਰੁਪਏ ਮਾਮਾ। ਚਲੋ ਚਲੋ।
ਚਲੋ ਚਲੋ ਯਾਰ,
ਹਾਂ ਹਾਂ ਹਾਂ,
ਉਹ ਚੱਕਾ ਕੇ ਬਾਅਦ ਚ।
ਬਸ ਆ ਗਏ ਇੱਕ ਮਿੰਟ ਜੀ। ਆ ਦੋ ਆ ਦੇ ਸਿੰਗਲ ਆ ਕਿ ਦੋ ਆ ਵੀਰੇ? ਕਰੋ ਉੱਤੇ ਥੱਲੇ ਕਰੋ ਵੀਰੇ ਮੇਰਾ ਕੰਮ।